ਇਹ ਸੌਂਕੀਆ ਵੀਡੀਓ ਬਣਵਾ ਰਿਹਾ ਬਾਈ ਮਨਦੀਪ ਤੇ ਪਿੰਡ ਹੈ ਮੌੜ ਖੁਰਦ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਬਾਈ ਤੋਂ ਪੁੱਛਦੇ ਆ ਵੀ ਕਿੰਨਾ ਦੁੱਧ ਤਿਆਰ ਹੈ ਤੇ ਕਿਹੜਾ ਸੂਆ, ਮਗਰ ਬੱਚਾ ਕੀ ਹੈ। ਇਹ ਫੇਰ ਕਹਿੰਦੇ ਆ ਵੀ ਇਹ ਕੋਈ ਬਾਈ ਨੇ ਵੇਚਣੀ ਨਹੀਂ ਤੇ ਕਿੰਨੇ ਦਿਨ ਹੋ ਗਏ ਸੂਈ ਨੂੰ, ਉਹ ਆਪਾਂ ਗੱਲਬਾਤ ਬਾਈ ਦੇ ਨਾਲ ਕਰਦੇ ਆ। ਇੱਕ ਵਾਰੀ ਤੋਰ ਕੇ ਦਿਖਾਓ ਜੀ। ਫੁੱਲ ਬੇਲ, ਫੁੱਲ ਕੱਦ ਕਾਠ, ਪੰਜ ਕਲਿਆਣੀ ਮਿੱਤਰੋ ਝੋਟੀ ਹੈ ਤੇ ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ, ਸੋਹਣਾ ਹਵਾਨਾ, ਫਿਕਸ ਹਵਾਨਾ। ਤੇ ਵੈਸੇ ਸੌਂਕ ਤੌਰ ਤੇ ਮਿੱਤਰੋ ਇਹ ਜਿਹੜੀ ਵੀਡੀਓ ਬਣਾ ਰਹੇ ਆ। ਤੇ ਬੱਲੀ ਮੱਝ ਹੈ, ਥਣ ਥਣਾਂ ਦੀ ਸਾਫ਼, ਸੋਹਣਾ ਕੱਦ ਕਾਠ, ਸੋਹਣਾ ਹਵਾਨਾ। ਤੇ ਚੱਲ ਪੁੱਤ ਓਏ। ਸੋ ਬਾਈ ਦੀ ਵੈਸੇ ਤਾਂ ਆਪਾਂ ਬੈੜ ਦੀ ਵੀਡੀਓ ਬਣਾਉਣ ਆਏ ਸੀ, ਬਾਈ ਕਹਿੰਦਾ ਵੀ ਇੱਕ ਸ਼ੌਂਕੀਆ ਤੌਰ ਤੇ ਵੀ ਭਰਾਵਾਂ ਨੂੰ ਦਿਖਾ ਦਈਏ ਤੇ ਵੀ ਇੱਕ ਚੰਗੇ ਸਿਮਣ ਦੀ ਤੇ ਚੰਗਾ ਮਿੱਤਰੋ ਗਾਹਾਂ ਸਿਮਣ ਲੱਗਿਆ ਤੇ ਚੰਗੇ ਦੁੱਧ ਵਾਲੀ ਝੋਟੀ ਆ। ਤੇ ਤੱਕ ਲਾਉਣੀ ਆ ਮਿੱਤਰੋ ਵੀਡੀਓ ਚੱਲਦੇ ਚੱਲਦੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਿੰਨਾ ਲੀਟਰ ਦੁੱਧ ਤਿਆਰ ਹੋਣਾ। ਤੇ ਹੁਣ ਆਪਾਂ ਬਾਅਦ ਦੇ ਵਿੱਚ ਮਿੱਤਰੋ ਆਪਾਂ ਬਾਈ ਦੇ ਨਾਲ ਗੱਲਬਾਤ ਕਰਾਂਗੇ। ਕਮੈਂਟ ਮਿੱਤਰੋ ਚੱਲਦੀ ਚੱਲਦੀ ਵਿੱਚ ਵੀਡੀਓ ਦੇ ਵਿੱਚ ਹੀ ਕਰ ਦਿਓ ਵੀ ਕਿੰਨਾ ਲੀਟਰ ਦੁੱਧ ਜਿਹੜਾ ਤਿਆਰ ਹੋ ਦੂਜਾ ਸੂਆ। ਇਹ ਕਿਹੜੇ ਸਿਮਣ ਦੀ ਹੈ ਜੀ?
ਇਹ ਸੀਮਨ ਹੀ ਆਪਣੇ ਘਰੇ ਝੋਟਾ ਸੀਗਾ, ਉਹਦੀ ਕੱਟੀ ਹੈ।
ਠੀਕ ਹੈ, ਤੇ ਪਹਿਲਾਂ ਵੀ ਇੱਕ ਆਪਾਂ ਵੀਡੀਓ ਬਣਾਈ ਸੀ, ਉਹਦੇ 'ਚ ਵੀ ਚੰਗੇ ਦੁੱਧ ਵਾਲੀ ਮੱਝ ਸੀ ਹਨਾ,
ਹਾਂ ਜੀ, ਉਹ ਉੱਨੀ ਵੀਹ ਕਿਲੋ ਸੀ ਉਸਲੇ।
ਉੱਨੀ ਵੀਹ ਕਿਲੋ।
ਹਾਂ ਜੀ,
ਤੇ ਹੁਣ ਜਿਹੜੀਆਂ ਦੂਜੀਆਂ ਕਿੰਨੇ ਕਿੰਨੇ ਕੁ ਲੀਟਰ ਵਾਲੀਆਂ ਹੋਣਗੀਆਂ, ਜਿਵੇਂ ਆਹ ਬੱਲੀ ਹੈ?
ਇਹ ਪਹਿਲਾਂ ਵੀ ਦੱਸਿਆ ਸੀ ਜੀ ਉਦੋਂ, ਇਹ ਵੀ ਉੱਨੀ ਕਿਲੋ ਤੇ ਸੀ, ਆਹ ਇੱਕੀ ਤੇ ਚੱਲੀ ਹੈ।
ਹਾਂ ਠੀਕ ਹੈ। ਹਾਂ, ਗੱਪ ਜਿਹਾ ਤਾਂ ਨਹੀਂ ਮਾਰਦਾ
ਨਹੀਂ ਨਹੀਂ, ਮਹਾ ਇਹ ਵੀ ਚਵਾਉਣ ਦਾ ਇਰਾਦਾ ਸੀ। ਇਹ
ਉਹਦੇ 'ਚ ਗੱਲ ਕੀ ਹੈ ਨਾ ਮਿੱਤਰੋ, ਤੱਕ ਲਾਇਓ ਵੀ ਕਿੰਨਾ ਲੀਟਰ ਦੁੱਧ ਤਿਆਰ ਹੋਣੇ ਹੁਣੇ।
ਇਹ ਤਾਂ ਇਹ ਤਾਂ ਐਵੇਂ ਗੱਲ ਹੈ ਜੀ, ਕੋਈ ਬੰਦਾ ਹੁਣ ਵੀ ਆਉਣਾ ਚਾਹੇ ਆ ਕੇ ਕੋਲੇ ਖੜ ਕੇ ਚਵਾ ਸਕਦਾ
ਹਾਂਜੀ ਹਾਂਜੀ ਠੀਕ ਹੈ। ਨਹੀਂ ਫਿਰ ਰੌਲਾ ਤਾਂ ਐ ਆ ਨਾ ਵੀ ਇਹ ਦਿਖਾਉਣਾ ਹੀ ਆ ਗੱਲਾਂ
ਕੱਲਾ ਬਸ।
ਸ਼ੌਂਕ ਤੌਰ ਤੇ।
ਹਾਂ, ਸਾਡੇ ਨਾਲ ਮਾਈਨ ਗੱਲ ਕੀ ਆ, ਸਾਡੇ ਮੇਰੇ ਡੈਡੀ ਥੋੜਾ ਜਿਹਾ ਦੁੱਧ ਦਿਖਾਉਣ ਤੋਂ ਚੱਲਦਾ ਵੀ ਸਾਹਮਣੇ ਨਹੀਂ ਕਰਨਾ, ਪਸ਼ੂ ਦਾ ਤਾਂ ਕੋਈ ਡਿੱਕਾ ਨਹੀਂ।
ਹਾਂਜੀ ਠੀਕ ਹੈ। ਤੇ ਹੋਰ ਪਸ਼ੂ ਦਿਖਾਉਣ ਤੋਂ ਵੀ ਪਸ਼ੂ ਓਕੇ। ਮੰਨ ਲਾ ਵੀ ਉਹ ਉੱਨੀ ਲੀਟਰ ਆਹ ਇੱਕੀ ਲੀਟਰ ਤੇ ਇੱਧਰਲੀ ਫਿਰ ਆਪਾਂ ਉਹ
ਹਾਂ ਹਾਂ, ਇਹ ਇਹ ਦਰਮਿਆਨੀ ਆ, ਇਹ ਤੇਰਾਂ ਚੌਦਾਂ ਦੀ ਪਈ ਆ।
ਤੇਰਾਂ ਚੌਦਾਂ, ਉਹ ਪਰਲੀ ਬੱਲੀ ਉਹ ਸੂਣ ਵਾਲੀਆਂ ਪਹਿਲਾਂ, ਉਹ ਕਿਹੜੇ ਦੀ ਆ?
ਉਹ ਸੂਣ ਵਾਲੀਆਂ ਪਹਿਲਣਾ ਆਹ ਕੋਹੀਨੂਰ ਦੀ ਕੱਟੀ ਆ, ਉਹ ਲਾਹੌਰੀ ਦੀ ਆ, ਪਾਕਿਸਤਾਨ ਵਾਲੀ।
ਉਹ ਲਾਹੌਰੀ ਦੀ ਆ। ਆਹ ਕੋਹੇਨੂਰ ਦੀ, ਆਹ ਕੱਟੀ।
ਇਹ ਕੋਹੀਨੂਰ ਦੀ, ਇਹ ਆਪਣੇ ਦਰਮਿਆਨੇ ਘਰੋਂ ਇੱਕ ਸਾਲ ਇਹ ਕੱਟ ਹੈ ਜੀ,
ਠੀਕ ਹੈ। ਤੇ ਅੱਗੇ ਆ ਗਿਆ ਬੱਚਾ। ਠੀਕ ਹੈ। ਤੇ ਉਹ ਸਾਹਣ ਵੇਚਤਾ ਫਿਰ?
ਉਹ ਵੇਚਤਾ ਸੀ ਜੀ।
ਠੀਕ ਆ। ਹੁਣ ਇਹਨਾਂ ਚੋਂ ਆ ਗਏ ਕਿਹੜੇ ਕਿਹੜੇ ਸਿਮਣਾਂ ਦੀਆਂ?
ਇਹ ਇਹਨਾਂ ਦਾ ਕੋਈ ਉਹ ਨਹੀਂ, ਇਹ ਤਾਂ ਉਹ ਨਾਰਮਲ ਸਾਨਾਂ ਨੇ।
ਨਾਰਮਲ ਦੀਆਂ।
ਹਾਂ,
ਉਹਨਾਂ ਚੋਂ ਆਹ ਜਿਹੜੀ ਇਹ ਨੇ, ਇਹ ਫਿਰ ਤੁਸੀਂ ਨੀਲੀ ਰਾਵੀ ਕਿਉਂ ਨਹੀਂ ਲਵਾਇਆ?
ਇਹ ਪ੍ਰੀਕਸ਼ਿਤ ਦੀ ਆ ਜੀ,
ਕਿਉਂਕਿ ਪੰਜ ਕਲਿਆਣੀ ਦੇ ਵਿੱਚੋਂ
ਇਹ ਸਾਡੇ ਪਸੰਦ ਦੀ ਇੱਕ ਮੂਹਰਾ ਜੀ।
ਇੱਕ ਅੱਧੀ ਤਾਂ ਨੀਲੀ ਰਾਵੀ ਬੱਚਾ ਤਿਆਰ ਕਰ ਲੈ।
ਨਹੀਂ ਨੀਲੀ ਉਹ ਹੈਗੀ ਆ ਜੀ, ਉਹਦੇ ਆਪਣਾ ਅਜੂਬਾ ਭਰਾਇਆ ਹੋਇਆ,
ਓਕੇ, ਉਹ ਲਾਸਟ ਵਾਲਾ ਬੱਚਾ।
ਉਹ ਤਾਂ ਉਹ ਵੀ ਨਾਰਮਲ ਦੀ ਹੈ ਜੀ।
ਠੀਕ ਆ। ਹੁਣ ਆਪਾਂ ਫਿਰ ਦੁੱਧ ਦੱਸ ਦਈਏ ਕਿੰਨਾ ਕੁ ਦੁੱਧ ਤਿਆਰ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਦੁੱਧ ਇਹਨੂੰ ਪੱਚੀਵਾਂ ਛੱਬੀਵਾਂ ਦਿਨ ਆ ਜੀ।
ਪੱਚੀਵਾਂ ਛੱਬੀਵਾਂ ਦਿਨ ਹੈ।
ਹਾਂ, ਤੇ ਕੋਈ ਵੀ ਬੰਦਾ ਇਸ ਵਕਤ ਆ ਕੇ ਉੱਨੀ ਕਿੱਲੋ ਤੋਲ ਕੇ
ਠੀਕ ਹੈ।
ਲੀਟਰ ਤਾਂ ਵੱਧ ਜਾਣਗੇ।
ਲੀਟਰ ਵਧਣਗੇ, ਲੀਟਰ ਇੱਕ ਹੀ ਕਰ ਦਾਂਗੇ।
ਉੱਨੀ ਕਿਲੋ ਦੁੱਧ ਤਿਆਰ ਹੈ।
ਹਾਂ, ਜੇ ਬੰਦਾ ਕੋਈ ਕਹਿ ਕੇ ਵੀ ਆਊਗਾ ਤਾਂ ਵੀਹ ਵੀ ਕਰਾ ਦੂੰ।
ਤੇ ਹਾਂ, ਠੀਕ ਹੈ। ਹੁਣ ਰੌਲਾ ਕੀ ਆ ਵੀ ਇਹ ਬਸ ਇਕੱਲੀ ਦਿਖਾਉਣੀ ਹੈ?
ਕੱਲੀ ਦਿਖਾਉਣੀ ਹੈ।
ਠੀਕ ਹੈ। ਮੰਨ ਲਾ ਜਦੋਂ ਮੂਹਰੇ ਵੇਚਣਾ ਹੋਇਆ ਉਦੋਂ ਦੱਸਿਓ ਚੰਗਾ।
ਨਹੀਂ, ਕੋਈ ਗੱਲ ਨਹੀਂ, ਪਰ ਵੇਚਣੀ ਤਾਂ ਇਹ ਹੈ ਨਹੀਂ ਜੀ।
ਇਹ ਨਹੀਂ, ਚਲੋ ਹੋਰ ਆ ਕੋਈ ਵੀ।
ਕੋਈ ਗੱਲ ਨਹੀਂ, ਜ਼ਰੂਰ।
ਠੀਕ ਹੈ।
ਇਹ ਰੱਬ ਸੁੱਖ ਰੱਖੇ ਜੀ, ਗਾਹਾਂ ਨੂੰ ਇਰਾਦਾ ਵੀ ਚਵਾਈ ਕਰਾਵਾਂਗੇ।
ਲਾਈਵ ਚ ਬਾਈ।
ਹਾਂ, ਸਾਡਾ ਮੇਲੇ ਦਾ ਇਰਾਦਾ ਸੀ ਜੀ, ਇਹ ਕੱਟੀ ਤਾਂ ਪਾਉਣੀ ਹੈ।
ਤੇ ਜੇ ਆਪਾਂ ਗੱਲ ਹਾਂਜੀ ਹਾਂ ਆਹਾ
ਇਹਨੂੰ ਹੁਣ ਦੁੱਧ ਛੱਡੀ ਕਰਕੇ ਐਂ ਜੇ ਹੋ ਗਈ, ਦੁੱਧ ਹੁਣ ਬੰਦ ਕਰਿਆ ਇਹਦਾ, ਤੇ ਉਹ ਕਰਨਾ ਜੀ, ਇਹਨੂੰ ਫੀਡ ਲੱਗਣਾ।
ਠੀਕ ਹੈ। ਨਾ ਬੰਦ ਕਰਨਾ ਨਹੀਂ ਸੀ ਨਾ ਹਜੇ ਤਾਂ। ਠੀਕ ਹੈ।
ਤੇ ਹੁਣ ਮੇਲਾ ਹੋ ਗਿਆ ਲੇਟ, ਉਹ ਹਜੇ ਮਹੀਨੇ ਡੂਢ ਮਹੀਨੇ ਨੂੰ ਆ, ਫਿਰ ਉਹਨੂੰ ਤੋਕਣਾ ਚ ਹੋਈ ਜੀ।
ਹਾਂਜੀ, ਓਕੇ।
ਉਹ ਚੀਜ਼ ਮੰਨ ਗਏ, ਨਹੀਂ ਮੇਲੇ ਦਾ ਇਰਾਦਾ ਸੀ।
ਇਰਾਦਾ ਦਿਖਾਉਣ ਦਾ ਹੱਕ ਹੈ।
ਹਾਂ ਜੀ।
ਚਲੋ, ਤੇ ਮੁੱਲ ਤੱਕ ਵੇਚਣੀ ਨਹੀਂ?
ਨਹੀਂ ਨਹੀਂ
ਚਲੋ, ਇਹ ਬਾਈ ਦਾ ਪਿੰਡ ਹੈਗਾ ਜੀ ਮਨ ਬਾਈ ਦਾ ਨਾਮ ਹੈਗਾ ਮਨਦੀਪ ਤੇ ਬਾਈ ਦਾ ਪਿੰਡ ਹੈਗਾ ਜੀ ਮੌੜ ਖੁਰਦ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਫੇਰ ਆਪਾਂ ਕਹਿੰਦੇ ਵੀ ਰਾਮਪੁਰਾ, ਮੌੜ, ਧਨੌਲਾ, ਭੁੱਚੋ ਦੇ ਏਰੀਏ ਦੇ ਵਿੱਚ ਮਿੱਤਰੋ ਉੱਨੀ ਉੱਨੀ ਵੀਹ ਵੀਹ ਲੀਟਰ ਵਾਲੀਆਂ ਮੱਝਾਂ ਹਰੇਕ ਘਰੋਂ ਮਿਲ ਜਾਂਦੀਆਂ, ਪਰ ਲੈਬ ਚਵਾਈ ਕਰਨ ਨੂੰ ਹਰ ਬੰਦਾ ਡਰਦਾ ਹੈ, ਕਿਉਂਕਿ ਦੁੱਧ ਹਰ ਬੰਦਾ ਦਿਖਾ ਕੇ ਖੁਸ਼ ਨਹੀਂ। ਤੇ ਹੋਰ ਵੀ ਭਰਾਵਾਂ ਦੇ ਮੇਰੇ ਕੋਲ ਫੋਨ ਆਉਂਦੇ ਰਹਿੰਦੇ ਨੇ ਵੀ ਉੱਨੀ ਵੀਹ ਵਾਲੀਆਂ ਮੇਰੇ ਕੋਲੇ ਵੀ ਆ, ਕਿਹਦੇ ਕਿਹਦੇ ਕੋਲੇ ਉੱਨੀ ਵੀਹ ਲੀਟਰ ਵਾਲੇ ਪਸ਼ੂ ਹੈ, ਉਹ ਵੀ ਮਿੱਤਰੋ ਕਮੈਂਟ ਕਰਕੇ ਜ਼ਰੂਰ ਦੱਸਿਓ। ਹੋਰ ਕੁਝ ਕਹਿਣਾ ਚਾਹੁੰਦੇ ਹੋ ਜੀ?
ਨਹੀਂ, ਬਸ ਜੀ।
ਧੰਨਵਾਦ।